ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਤੇ। ਸੋ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਸੋ ਤੁਹਾਨੂੰ ਅਸੀਂ ਨੋਟੀਫਿਕੇਸ਼ਨ ਅਸੀਂ ਟੈਲੀਗ੍ਰਾਮ ਉੱਤੇ ਦੇ ਦਿੱਤਾ ਸੀ। ਸੋ ਇਹ ਉਨਾਹਠ ਚੁਰਾਨਵੇਂ ਕੈਂਡੀਡੇਟਸ ਲਈ ਜੋ ਨਿਊ ਐਡ ਹੋਏ ਨੇ, ਉਹਨਾਂ ਲਈ ਇੱਕ ਵੱਡੀ ਰਾਹਤ ਵਾਲੀ ਖਬਰ ਹੈ ਕਿ ਉਹਨਾਂ ਨੂੰ ਜਲਦੀ ਹੀ ਸਟੇਸ਼ਨ ਚੁਆਇਸ ਕਰਵਾਈ ਜਾ ਰਹੀ ਹੈ ਅਤੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ, ਉਹਨਾਂ ਲਈ ਵੀ ਜੋ ਇਹ ਇੱਕ ਵੱਡੀ ਅਪਡੇਟ ਹੈ। ਸੋ ਦਫ਼ਤਰ directorate school education elementary Punjab, so public notice ਜਾਰੀ ਕੀਤਾ ਗਿਆ ਛੱਬੀ ਚਾਰ ਵੀਹ ਪੱਚੀ ਨੂੰ। ਸਿੱਖਿਆ ਵਿਭਾਗ ਵੱਲੋਂ ਪੰਜਾਬ ਰਾਜ ਦੇ ਪ੍ਰਾਇਮਰੀ ਸਕੂਲਾਂ ਵਿੱਚ ਜੋ ਈਟੀਟੀ ਕਾਡਰ ਦੀਆਂ ਉਨਾਹਠ ਚੁਰਾਨਵੇਂ ਅਸਾਮੀਆਂ ਭਰਨ ਲਈ ਮਿਤੀ ਬਾਰਾਂ ਦਸ ਵੀਹ ਬਾਈ ਨੂੰ ਵਿਗਿਆਪਨ ਦਿੱਤਾ ਗਿਆ ਸੀ। ਸਿੱਖਿਆ ਭਰਤੀ ਜੋ ਡਾਇਰੈਕਟੋਰੇਟ ਵੱਲੋਂ ਉਨਾਹਠ ਚੁਰਾਨਵੇਂ ਅਸਾਮੀਆਂ ਦਾ ਨਤੀਜਾ ਮਿਤੀ ਇੱਕ ਨੌ ਵੀਹ ਚੌਵੀ ਨੂੰ ਵੈਬਸਾਈਟ ਤੇ ਅਪਲੋਡ ਕੀਤਾ ਗਿਆ ਸੀ। ਠੀਕ ਹੈ ਜੀ, ਇਹ ਤਾਂ ਉਹੀ ਆ, ਬਾਕੀ ਜੋ ਕੋਰਟ ਕੇਸ ਲੱਗੇ ਹੋਏ ਸੀ। ਇਸ ਵਿੱਚ ਜੋ ਮੇਨ ਹੈ, ਉਸ ਬਾਰੇ ਗੱਲ ਕਰਦੇ ਹਾਂ। ਸੋ ਜੋ ਰੀ ਇਸ ਵਿੱਚ ਤੇਈ ਚੋਣ ਭਰਤੀ ਲਈ ਵੀ ਇੱਕ ਵੱਡੀ ਅਪਡੇਟ ਦੇਖਣ ਨੂੰ ਮਿਲੀ ਹੈ ਕਿ ਨੰਬਰ ਤਿੰਨ ਤੇ ਦੇਖੋ ਤੁਸੀਂ, ਇਹ ਨੰਬਰ ਤਿੰਨ ਪੁਆਇੰਟ ਪਹਿਲਾਂ ਗੱਲ ਕਰਦੇ ਹਾਂ ਅਸੀਂ, ਫਿਰ ਉਸ ਤੋਂ ਬਾਅਦ ਅੱਗੇ ਤੁਹਾਨੂੰ ਦੱਸਣੇ ਤੇਈ ਚੋਣ ਲਈ ਕਿਸ ਤਰ੍ਹਾਂ ਇਹ ਇੱਕ ਰਾਹਤ ਵਾਲੀ ਗੱਲ ਹੈ। ਸੋ ਜੋ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿਚਲੇ ਯੋਗ ਉਮੀਦਵਾਰਾਂ ਨੂੰ ਬਾਰਡਰ ਏਰੀਆ ਦੇ ਜ਼ਿਲ੍ਹਿਆਂ ਨੂੰ ਛੱਡ ਕੇ, ਇੱਥੇ ਦੇਖਣ ਵਾਲੀ ਗੱਲ ਹੈ ਕਿ ਬਾਰਡਰ ਏਰੀਆ ਜੋ ਕਿ ਤੇਈ ਚੋਣ ਭਰਤੀ ਲਈ ਹੈ, ਠੀਕ ਹੈ ਨਾ, ਛੇ ਡਿਸਟ੍ਰਿਕਟ ਨੇ ਬਾਰਡਰ ਏਰੀਆ ਦੇ, ਜਿਸ ਵਿੱਚ ਫਾਜ਼ਿਲਕਾ ਹੁੰਦਾ ਹੈ, ਫਿਰੋਜ਼ਪੁਰ ਹੋ ਗਿਆ, ਤਰਨਤਾਰਨ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ, ਪਠਾਨਕੋਟ, ਠੀਕ ਹੈ ਜੀ, ਛੇ ਜ਼ਿਲ੍ਹੇ ਨੇ। ਉਹਨਾਂ ਨੂੰ ਛੱਡ ਕੇ ਬਾਕੀ ਸਤਾਰਾਂ ਜ਼ਿਲ੍ਹਿਆਂ ਵਿੱਚ ਮੌਜੂਦ ਖਾਲੀ ਅਸਾਮੀਆਂ ਵਿਰੁੱਧ ਸਟੇਟ ਐਮਆਈਐਸਐਲ ਜੋ ਹੈ ਆਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਚੋਣ ਕਰਵਾਈ ਗਈ ਸੀ, ਜਿਸ ਦੇ ਸਨਮੁਖ ਯੋਗ ਉਮੀਦਵਾਰਾਂ ਨੂੰ ਮਿਤੀ ਇੱਕ ਚਾਰ ਵੀਹ ਪੱਚੀ ਨੂੰ ਜੋ ਨਿਯੁਕਤੀ ਪੱਤਰ ਜਾਰੀ ਕੀਤੇ ਗਏ ਸੀ। ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਸੀ ਓ ਸੀ ਪੀ ਨੰਬਰ ਜੋ ਲੱਗੀ ਹੋਈਆਂ ਸੀ, ਵੀਰਭਾਨ ਵਰਸਸ ਅਦਰਸ ਜੋ ਕੇਸ ਚੱਲ ਰਿਹਾ ਸੀ, ਉਸ ਤੇ ਜੋ ਉਹਨਾਂ ਦੀ ਜੋ ਨਿਯੁਕਤੀ ਰੋਕ ਦਿੱਤੀ ਗਈ ਸੀ। ਠੀਕ ਹੈ ਜੀ। ਹੁਣ ਉਨਾਹਠ ਚੁਰਾਨਵੇਂ ਭਰਤੀ ਸੰਬੰਧੀ ਪਹਿਲਾਂ ਭੇਜੇ ਗਏ ਜੋ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਦੀ ਜਗ੍ਹਾ ਹੁਣ ਰਿਵਾਈਜ਼ਡ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ, ਇੱਥੇ ਦੇਖੋ, ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਉਹਨਾਂ ਸਿਲੈਕਸ਼ਨ ਸੂਚੀਆਂ ਦਾ ਬਦਲ ਹੋਵੇਗੀ ਜੋ ਪਹਿਲਾਂ ਜਾਰੀ ਕੀਤੀਆਂ ਗਈਆਂ ਸੀ। ਫਿਰ ਡਬਲਿੰਗ ਕਲੀਅਰ ਕਰਕੇ ਜੋ ਲਿਸਟਾਂ ਰੀਕਾਸਟ ਕੀਤੀਆਂ ਗਈਆਂ ਸੀ, ਕੋਰਟ ਵਿੱਚ ਪੇਸ਼ ਕੀਤੀਆਂ ਗਈਆਂ ਸੀ, ਉਹੀ ਹੁਣ ਅੱਗੇ ਚੱਲਣਗੀਆਂ। ਠੀਕ ਹੈ ਜੀ। ਅੱਗੇ ਗੱਲ ਕਰਦੇ ਹਾਂ ਨੰਬਰ ਚਾਰ ਤੇ ਜੋ ਮੇਨ ਪੁਆਇੰਟ ਹੈ, ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਵੈਬਸਾਈਟ ਤੇ ਮਿਤੀ ਵੀਹ ਚਾਰ ਪੱਚੀ ਨੂੰ ਜੋ ਦੇਖੋ ਇੱਥੇ ਵੀਹ ਚਾਰ ਪੱਚੀ ਨੂੰ ਅਪਲੋਡ ਕੀਤੀ ਰਿਵਾਈਜ਼ਡ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿੱਚ ਵੱਖ-ਵੱਖ ਕੈਟਾਗਰੀਆਂ ਦੇ ਨਵੇਂ ਜੋ ਇੱਕ ਸੌ ਇਕਿਆਸੀ, ਠੀਕ ਹੈ, ਇੱਕ ਸੌ ਇਕਿਆਸੀ ਕੈਂਡੀਡੇਟ ਜੋ ਐਡ ਹੋਏ ਨਾ ਹੋਰ, ਡਬਲਿੰਗ ਕਲੀਅਰ ਕਰਕੇ ਜੋ ਲਿਸਟ ਆਈ ਸੀ ਰੀਕਾਸਟ, ਉਸ ਵਿੱਚ ਇੱਕ ਸੌ ਇਕਿਆਸੀ ਯੋਗ ਉਮੀਦਵਾਰ ਜੋ ਸ਼ਾਮਿਲ ਕੀਤੇ ਗਏ।
ਇਹਨਾਂ ਇੱਕ ਸੌ ਇਕਿਆਸੀ ਯੋਗ ਉਮੀਦਵਾਰਾਂ ਨੂੰ ਆਨਲਾਈਨ ਪ੍ਰੋਸੈਸ ਰਾਹੀਂ ਸਟੇਸ਼ਨ ਚੁਆਇਸ ਕਰਵਾਈ ਜਾਣੀ ਹੈ। ਸੋ ਇਹਨਾਂ ਲਈ ਵੀ ਇੱਕ ਵੱਡੀ ਰਾਹਤ ਵਾਲੀ ਗੱਲ ਹੈ, ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਇੱਕ ਸੌ ਜੋ ਇਕਿਆਸੀ ਉਮੀਦਵਾਰ ਨਵੇਂ ਐਡ ਹੋਏ ਆ, ਉਹਨਾਂ ਨੂੰ ਜੋ ਸਟੇਸ਼ਨ ਚੁਆਇਸ ਕਰਵਾਈ ਜਾਏਗੀ। ਸਟੇਸ਼ਨ ਅਲਾਟਮੈਂਟ ਦੇ ਮੰਤਵ ਲਈ ਪੋਰਟਲ ਮਿਤੀ ਜੋ ਹੈ, ਇੱਥੇ ਦੇਖੋ, ਸਤਾਈ ਚਾਰ ਵੀਹ ਪੱਚੀ ਨੂੰ ਤਿੰਨ ਵਜੇ ਪੀਐਮ, ਯਾਨੀ ਦੁਪਹਿਰ ਦੇ ਤਿੰਨ ਵਜੇ ਤੋਂ ਲੈ ਕੇ ਅਠਾਈ ਚਾਰ ਵੀਹ ਪੱਚੀ ਨੂੰ ਤਿੰਨ ਵਜੇ ਤੱਕ, ਸਤਾਈ ਚਾਰ ਤਿੰਨ ਵਜੇ ਤੋਂ ਲੈ ਕੇ ਅਠਾਈ ਚਾਰ ਤਿੰਨ ਵਜੇ ਤੱਕ ਖੁੱਲ੍ਹਾ ਰਹੇਗਾ। ਇੱਥੇ ਉਹਨਾਂ ਨੇ ਕਿਹਾ, ਇਹ ਵੀ ਸਪਸ਼ਟ ਕੀਤਾ ਜਾਂਦਾ ਹੈ ਕਿ ਇਸ ਸਮੇਂ ਬਾਰਡਰ ਏਰੀਆ ਦੇ ਰੂਲਾਂ ਅਨੁਸਾਰ ਤੇਈ ਚੌਂਹਠ ਭਰਤੀ, ਆਹ ਦੇਖੋ, ਤੇਈ ਚੌਂਹਠ ਭਰਤੀ ਚੱਲ ਰਹੀ ਹੈ। ਇਹ ਇੱਕ ਬਹੁਤ ਵੱਡੀ ਅਪਡੇਟ ਆ ਤੇਈ ਚੌਂਹਠ ਭਰਤੀ ਲਈ ਵੀ। ਉਹਨਾਂ ਨੇ ਇੱਥੇ ਸਾਫ਼ ਕੀਤਾ, ਉੱਥੇ ਇਹਨਾਂ ਨੇ ਇਹ ਸਾਫ਼ ਕੀਤਾ ਕਿ ਤੇਈ ਚੌਂਹਠ ਜੋ ਬਾਰਡਰ ਏਰੀਆ ਦੀ ਭਰਤੀ ਉਹ ਚੱਲ ਰਹੀ ਆ। ਸੋ ਜੋ ਛੇ ਜ਼ਿਲ੍ਹਿਆਂ ਨੂੰ ਛੱਡ ਕੇ, ਜੋ ਤੁਹਾਨੂੰ ਅੱਗੇ ਵੀ ਦੱਸਿਆ ਮੈਂ, ਜਿਸ ਵਿੱਚ ਤਰਨਤਾਰਨ ਹੋ ਗਿਆ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ ਤੇ ਫਾਜ਼ਿਲਕਾ, ਇਹ ਡਿਸਟ੍ਰਿਕਟ ਛੇ ਜਿਹੜੇ ਉਹ ਛੱਡ ਕੇ ਬਾਕੀ ਜੋ ਡਿਸਟ੍ਰਿਕਟ ਆ ਪੰਜਾਬ ਦੇ ਆਲ ਓਵਰ ਸਤਾਰਾਂ ਜ਼ਿਲ੍ਹੇ ਬਣਦੇ ਨੇ, ਉਸ ਵਿੱਚ ਜੋ ਖਾਲੀ ਅਸਾਮੀਆਂ ਵਿਰੁੱਧ ਸਟੇਸ਼ਨ ਅਲਾਟਮੈਂਟ ਲਈ ਵਿਚਾਰਿਆ ਜਾਵੇਗਾ। ਉਨਾਹਠ ਚੁਰਾਨਵੇਂ ਭਰਤੀ ਦਾ ਜੋ ਕੈਂਡੀਡੇਟਸ ਆ, ਇੱਕ ਸੌ ਇਕਿਆਸੀ ਜੋ ਕੈਂਡੀਡੇਟ ਐਡ ਹੋਏ ਨੇ। ਇਹਨਾਂ ਯੋਗ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਕਤ ਸ਼ਡਿਊਲ ਅਨੁਸਾਰ ਸਟੇਸ਼ਨ ਚੋਣ ਕਰਨੇ ਯਕੀਨੀ ਬਣਾਈ ਜਾਏ। ਜੋ ਤੁਹਾਨੂੰ ਸ਼ਡਿਊਲ ਦਿੱਤਾ ਗਿਆ ਕਿ ਸਤਾਈ ਚਾਰ ਵੀਹ ਪੱਚੀ ਤੋਂ ਤਿੰਨ ਵਜੇ ਤੋਂ ਲੈ ਕੇ ਅਠਾਈ ਚਾਰ ਵੀਹ ਪੱਚੀ ਨੂੰ ਤਿੰਨ ਵਜੇ ਤੋਂ ਲੈ ਕੇ ਤੁਹਾਨੂੰ ਜੋ ਇੱਕ ਮੌਕਾ ਦਿੱਤਾ ਗਿਆ ਸਟੇਸ਼ਨ ਚੁਆਇਸ ਕਰਨ ਦਾ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਟੇਸ਼ਨ ਚੁਆਇਸ ਕਰਨੇ ਆ। ਕਰਨੇ ਵੀ ਕਿੱਦਾਂ? ਜਿੱਥੇ ਤੁਹਾਡਾ ਘਰ ਆ, ਉਸ ਤੋਂ ਤੁਸੀਂ ਡਿਸਟੈਂਸ ਕਾਊਂਟ ਕਰਨਾ, ਕਿਹੜਾ ਸਟੇਸ਼ਨ ਸਾਨੂੰ ਲਾਗੇ ਪੈਂਦਾ, ਠੀਕ ਹੈ ਜੀ। ਉਸ ਅਨੁਸਾਰ ਡਿਸਟੈਂਸ ਦੇ ਅਕੋਰਡਿੰਗ ਤੁਸੀਂ ਸਟੇਸ਼ਨ ਚੁਆਇਸ ਕਰਨੇ ਆ, ਠੀਕ ਹੈ ਜੀ। ਜਿੰਨੇ ਮਰਜ਼ੀ ਤੁਸੀਂ ਸਟੇਸ਼ਨ ਚੁਆਇਸ ਕਰ ਸਕਦੇ ਹੋ। ਅਗਰ ਤੁਸੀਂ ਕੋਈ ਸਟੇਸ਼ਨ ਚੁਆਇਸ ਨਹੀਂ ਕਰਦੇ, ਫਾਰ ਐਗਜ਼ਾਮਪਲ ਮੈਂ ਕਹਿ ਰਿਹਾ ਜੋ ਉਹਨਾਂ ਨੇ ਲਿਖਿਆ ਕਿ ਅਗਰ ਤੁਸੀਂ ਨਹੀਂ ਕਰਦੇ ਤਾਂ ਤੁਹਾਨੂੰ ਫਿਰ ਐਮ ਆਈ ਐਸ ਵੱਲੋਂ ਜੋ ਸਟੇਸ਼ਨ ਸਟੇਸ਼ਨ ਅਲਾਟ ਕਰਦੇ ਨੇ, ਉਹ ਤੁਹਾਨੂੰ ਆਪਣੀ ਮਰਜ਼ੀ ਨਾਲ ਸਟੇਸ਼ਨ ਅਲਾਟ ਕਰ ਦੇਣਗੇ, ਕਿਤੇ ਵੀ ਫਿਰ ਕਰ। ਸੋ ਇਸ ਲਈ ਜ਼ਿਆਦਾ ਤੋਂ ਜ਼ਿਆਦਾ ਸਟੇਸ਼ਨ ਅਲਾਟਮੈਂਟ ਕਰੋ ਤੇ ਡਿਸਟੈਂਸ ਦੇ ਅਕੋਰਡਿੰਗ ਸਟੇਸ਼ਨ ਅਲਾਟਮੈਂਟ ਕਰੋ, ਠੀਕ ਹੈ ਜੀ। ਇੱਥੇ ਦੇਖੋ ਕਿ ਉਕਤ ਸ਼ਡਿਊਲ ਅਨੁਸਾਰ ਸਟੇਸ਼ਨ ਚੋਣ ਕਰਨੇ ਯਕੀਨੀ ਬਣਾਏ ਜਾਣ। ਹਰ ਇੱਕ ਉਮੀਦਵਾਰ ਆਪਣੀ ਆਈਡੀ ਵਿੱਚ ਆਉਣਗੇ, ਤੁਹਾਡੇ ਸਟੇਸ਼ਨ ਸ਼ੋ ਹੋਣਗੇ ਉਸ ਵਿੱਚ। ਸੋ ਵੈਕੈਂਸੀ ਲਿਸਟ ਵਿੱਚ ਜਿੰਨੇ ਮਰਜ਼ੀ, ਇੱਥੇ ਦੇਖਣ ਵਾਲੀ ਗੱਲ ਹੈ, ਦੇਖੋ, ਜਿੰਨੇ ਮਰਜ਼ੀ ਤੁਸੀਂ ਸਟੇਸ਼ਨ ਦੀ ਆਪਸ਼ਨ ਵਿੱਚ ਭਰ ਸਕਦੇ ਹੋ, ਠੀਕ ਹੈ। ਇਸ ਪ੍ਰਕਿਰਿਆ ਸਮੁੱਚੇ ਰੂਪ ਵਿੱਚ ਆਨਲਾਈਨ ਹੋਏਗੀ, ਆਨਲਾਈਨ ਹੀ ਹੋਏਗੀ ਸਾਰੀ ਪ੍ਰਕਿਰਿਆ। ਜਿਹੜੇ ਯੋਗ ਉਮੀਦਵਾਰ ਸਟੇਸ਼ਨ ਚੋਣ ਨਹੀਂ ਕਰਨਗੇ, ਇਹ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਕਿ ਜਿਹੜੇ ਨਹੀਂ ਕਰਨਗੇ, ਉਹਨਾਂ ਨੇ ਉਸ ਨੂੰ ਕਿਹਾ ਕਿ ਵੈਕੈਂਸੀ ਲਿਸਟ ਵਿੱਚ ਜੋ ਵੀ ਖਾਲੀ ਰਹਿੰਦੇ ਹੋਣਗੇ ਸਟੇਸ਼ਨ, ਮੈਰਿਟ ਦੇ ਅਨੁਸਾਰ ਜਿਹੜਾ ਸਟੇਸ਼ਨ ਤੁਹਾਨੂੰ ਮਿਲਦਾ, ਉਹ ਤੁਹਾਨੂੰ ਦੇ ਦਿੱਤਾ ਜਾਏਗਾ ਉਹਨਾਂ ਵੱਲੋਂ ਫਿਰ, ਠੀਕ ਹੈ ਜੀ।
M I S ਸ਼ਾਖਾ ਵੱਲੋਂ ਅਲਾਟ ਕਰ ਦਿੱਤਾ ਜਾਵੇਗਾ, ਜਿਸ ਨੂੰ ਮੁੜ ਨਹੀਂ ਬਦਲਿਆ ਜਾਏਗਾ। ਜੋ ਤੁਹਾਨੂੰ ਇੱਕ ਵਾਰ ਸਟੇਸ਼ਨ ਦਿੱਤਾ ਗਿਆ, ਉਹ ਫਿਰ ਨਹੀਂ ਬਦਲਿਆ ਜਾਏਗਾ ਉਹਨਾਂ ਵੱਲੋਂ, ਉਹੀ ਤੁਹਾਡਾ ਸਟੇਸ਼ਨ ਜੋ ਫਾਈਨਲ ਰਹੇਗਾ। ਸੋ ਇਸ ਵਿੱਚ ਇਹ ਵੀ ਗੱਲ ਦਿੱਤੀ ਉਹਨਾਂ ਨੇ ਵੀ ਤੇਈ ਚੋਣ ਭਰਤੀ ਦਾ ਕੰਮ ਜੋ ਚੱਲ ਰਿਹਾ, ਸੋ ਤੁਸੀਂ ਛੇ ਡਿਸਟ੍ਰਿਕਟ ਨੂੰ ਛੱਡ ਕੇ ਬਾਕੀ ਜੋ ਸਤਾਰਾਂ ਡਿਸਟ੍ਰਿਕਟ ਆ, ਉਹਨਾਂ ਵਿੱਚ ਕੋਈ ਵੀ ਤੁਸੀਂ ਸਟੇਸ਼ਨ ਅਲਾਟਮੈਂਟ ਕਰ ਸਕਦੇ ਹੋ ਤੇ ਜਿੰਨੇ ਮਰਜ਼ੀ ਸਟੇਸ਼ਨ ਅਲਾਟਮੈਂਟ ਕਰ ਸਕਦੇ ਹੋ। ਤੁਹਾਨੂੰ ਇੱਕੋ ਹੀ ਰਾਏ ਦਿਆਂਗੇ ਕਿ ਡਿਸਟੈਂਸ ਦੇ ਅਕੋਰਡਿੰਗ ਜਿੰਨੇ ਤੁਸੀਂ ਸਟੇਸ਼ਨ ਚਾਹੋ, ਉਨੇ ਕਰ ਸਕਦੇ ਹੋ ਚੁਆਇਸ। ਉਸ ਦੇ ਅਕੋਰਡਿੰਗ ਹੀ ਤੁਹਾਨੂੰ ਜੋ ਸਟੇਸ਼ਨ ਚੁਆਇਸ ਦਿੱਤਾ ਜਾਏਗਾ। ਸੋ ਹੋਰ ਕੋਈ ਅਪਡੇਟ ਆਉਂਦੀ ਹੈ ਇਸ ਦੇ ਸੰਬੰਧ ਵਿੱਚ, ਤੁਹਾਨੂੰ ਉਹ ਵੀ ਜਾਣਕਾਰੀ ਦਿੱਤੀ ਜਾਏਗੀ। ਸਭ ਤੋਂ ਪਹਿਲਾਂ ਸਾਡੇ ਨੋਟਿਸ ਜੋ ਆ ਟੈਲੀਗ੍ਰਾਮ ਚੈਨਲ ਵਿੱਚ ਜਾਂਦੇ ਨੇ। ਸੋ ਤੁਹਾਨੂੰ ਜੇਕਰ ਤੁਸੀਂ ਜੋਬ ਤੇ ਜਾ ਵੀ ਚੁੱਕੇ ਹੋ, ਤਾਂ ਵੀ ਤੁਹਾਨੂੰ ਉਸ ਤੇ ਐਜੂਕੇਸ਼ਨ ਰਿਲੇਟਡ ਜੋ ਨੋਟੀਫਿਕੇਸ਼ਨ ਆ, ਉਹ ਦਿੱਤੇ ਜਾਂਦੇ ਨੇ। ਸੋ ਚੈਨਲ ਨੂੰ ਜਰੂਰ ਜੁਆਇਨ ਕਰੋ, ਸਬਸਕ੍ਰਾਈਬ ਕਰੋ ਸਾਡਾ YouTube channel. ਮਿਲਦੇ ਹਾਂ ਅਗਲੀ ਅਪਡੇਟ ਨਾਲ, ਤਬ ਤੱਕ ਲਈ ਜੀ ਧੰਨਵਾਦ।